ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਪੰਜਾਬੀ ਪੈਡਾਗੋਗੀ ਦਾ ਇੱਕ ਹੋਰ ਟੌਪਿਕ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਸਿੱਖਣ ਤੇ ਗ੍ਰਹਿਣਤਾ, ਠੀਕ ਹੈ ਜੀ, Learning And Acquisition, ਠੀਕ ਹੈ ਜੀ। ਸੋ ਜਿਹੜੇ ਬੱਚੇ ਨੇ ਮੇਰੀ ਪਿਛਲੀ ਕਲਾਸਿਸ ਨਹੀਂ ਦੇਖੀ, ਉਹ ਮੇਰੇ ਚੈਨਲ ਤੇ ਪਲੇਲਿਸਟਾਂ ਬਣੀ ਪਈਆਂ ਨੇ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਇਸ ਚੈਨਲ ਉੱਤੇ ਆਪਾਂ ਤੁਹਾਨੂੰ free of cost P S TET ਦੋ ਹਜ਼ਾਰ ਚੌਵੀ ਦੀ ਤਿਆਰੀ ਕਰਵਾ ਰਹੇ ਹਾਂ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਤੇ ਡਿਸਕ੍ਰਿਪਸ਼ਨ 'ਚ ਮੇਰੇ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੈ ਜੀ, ਤੁਸੀਂ ਉਹਨੂੰ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਇਹ ਕਲਾਸ ਤੋਂ ਬਾਅਦ ਮੈਂ ਪੀ ਡੀ ਐਫ ਟੈਲੀਗ੍ਰਾਮ ਚੈਨਲ 'ਤੇ ਸੈਂਡ ਕਰ ਦਿੰਦਾ, ਤਾਂ ਕਿ ਉੱਥੋਂ ਤੁਸੀਂ ਡਾਊਨਲੋਡ ਕਰਕੇ ਰਿਵੀਜ਼ਨ ਸਰ ਕਰ ਸਕੋ, ਠੀਕ ਹੈ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਅੱਜ ਆਪਾਂ ਸ਼ੁਰੂ ਕਰਦੇ ਹਾਂ ਜੀ ਕਲਾਸ। ਆਪਾਂ ਐਮ ਸੀ ਕਿਊ ਦੇ ਰਾਹੀਂ ਜਿਹੜੇ ਸਾਰੇ ਕੰਸੈਪਟ ਨੇ ਨਾ, ਜਿਹੜਾ ਆਪਣੇ ਪੈਡਾਗੋਗੀ ਦੇ ਅੱਜ ਸਿੱਖਣ ਦੇ ਗ੍ਰਹਿਣਤਾ ਨਾਲ ਸੰਬੰਧਿਤ, ਉਹ ਸਾਰੇ ਆਪਾਂ ਐਮ ਸੀ ਕਿਊ ਰਾਹੀਂ ਕੰਪਲੀਟ ਕਰ ਦਾਂਗੇ, ਠੀਕ ਹੈ ਜੀ। ਸੋ ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਬਿਨਾਂ ਸਕਿਪ ਕੀਤੇ ਦੇਖਣਾ, ਠੀਕ ਹੈ ਜੀ। ਫਸਟ ਕੁਐਸਚਨ ਆ ਜਾਓ ਜੀ। ਫਸਟ ਕੁਐਸਚਨ ਦੇਖੋ, ਕਹਿੰਦਾ ਮਨੁੱਖ ਜਾਤੀ ਦੀ ਤਰੱਕੀ ਦਾ ਇੱਕ ਮੁੱਖ ਕਾਰਨ ਹੈ, ਠੀਕ ਹੈ ਜੀ, ਵੀ ਜਿਹੜੀ ਇੱਕ ਆਪਣੀ ਮਨੁੱਖ ਜਾਤੀ ਹੈ ਜੀ, ਵੀ ਉਹਦੀ ਤਰੱਕੀ ਜਾਂ ਉਹਦੀ ਗਰੋਥ ਦਾ ਇੱਕ ਮੁੱਖ ਕਾਰਨ ਕੀ ਹੈਗਾ? ਫਸਟ ਹੈਗਾ ਪੜ੍ਹਨਾ, ਸੈਕਿੰਡ ਹੈਗਾ ਲਿਖਣਾ, ਥਰਡ ਹੈਗਾ ਸਿੱਖਣਾ, ਫੋਰਥ ਹੈਗਾ ਨਕਲ ਕਰਨਾ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ ਜੀ, ਸਿੱਖਣਾ। ਵੀ ਕੀ ਹੈਗਾ ਉਹਦੀ ਗਰੋਥ ਜਾਂ ਤਰੱਕੀ ਦਾ ਮੁੱਖ ਕਾਰਨ ਕੀ ਹੈ? ਲਰਨਿੰਗ ਕੀ ਹੈ, ਠੀਕ ਹੈ ਜੀ, ਕਿਉਂਕਿ ਮਨੁੱਖ ਹੈ ਜਿਹੜਾ ਹਰ ਟਾਈਮ ਕੁਝ ਨਾ ਕੁਝ ਸਿੱਖਦਾ ਰਹਿੰਦਾ, ਠੀਕ ਹੈ ਜੀ, ਇਸ ਕਰਕੇ ਕੀ ਉਹਦੀ ਗਰੋਥ ਹੁੰਦੀ ਰਹਿੰਦੀ ਹੈ, ਠੀਕ ਹੈ ਜੀ। ਇਸ ਲਈ ਮਨੁੱਖ ਜਾਤੀ ਦਾ ਤਰੱਕੀ ਦਾ ਇੱਕ ਮੁੱਖ ਕਾਰਨ ਹੈ ਜੀ ਲਰਨਿੰਗ ਜਾਂ ਸਿੱਖਣਾ, ਠੀਕ ਹੈ ਜੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਆ ਜੀ, ਕਹਿੰਦਾ ਸਿੱਖਿਆ ਦੇ ਸੰਕਲਪ ਦਾ ਵਾਸਤਵਿਕ ਅਰਥ ਹੈ ਸਕੂਲੀ ਸਿੱਖਿਆ, ਲਿਖਣ ਦੀ ਸਿੱਖਿਆ, ਘਰੇਲੂ ਸਿੱਖਿਆ ਜਾਂ ਜੀਵਨ ਭਰ ਦੀ ਸਿੱਖਣ ਪ੍ਰਕਿਰਿਆ, ਠੀਕ ਹੈ ਜੀ। ਕੀ ਹੈ ਜੀ ਸਿੱਖਣ ਦੀ ਜਿਹੜੀ ਆਪਣਾ ਸੰਕਲਪ ਹੈ ਜਾਂ ਕੰਸੈਪਟ ਹੈ, ਉਹਦਾ ਰੀਅਲ ਮੀਨਿੰਗ ਕੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਠੀਕ ਹੈ ਜੀ, ਜੀਵਨ ਭਰ ਦੀ ਸਿੱਖਣ ਪ੍ਰਕਿਰਿਆ, ਠੀਕ ਹੈ ਜੀ। ਆਪਣਾ ਲਾਈਫ ਟਾਈਮ ਜਿਹੜਾ ਪ੍ਰੋਸੈਸ ਹੈ ਲਰਨਿੰਗ, ਉਹ ਚੱਲਦਾ ਰਹਿੰਦਾ, ਠੀਕ ਹੈ ਜੀ। ਆਪਾਂ ਐਂਡ ਤੱਕ ਕੀ ਹੈ ਕੁਝ ਨਾ ਕੁਝ ਹਰ ਟਾਈਮ ਸਿੱਖਦੇ ਰਹਿੰਦੇ ਹਾਂ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਨੈਕਸਟ ਚੱਲਦੇ ਹਾਂ, ਥਰਡ ਦੇਖੋ ਜੀ। ਥਰਡ ਕੁਐਸਚਨ ਦੇਖੋ ਜੀ, ਕਹਿੰਦਾ ਸਿੱਖਣ ਦਾ ਅਰਥ ਵਿਵਹਾਰ ਵਿੱਚ ਆਉਣ ਵਾਲਾ ਪ੍ਰਗਤੀਸ਼ੀਲ ਵਿਵਹਾਰ ਹੈ ਜੋ ਅਨੁਭਵ ਦੁਆਰਾ ਆਉਂਦਾ ਹੈ। ਸਿੱਖਣ ਦੀ ਇਹ ਪਰਿਭਾਸ਼ਾ ਕਿਸ ਵਿਦਵਾਨ ਨੇ ਦਿੱਤੀ? ਠੀਕ ਹੈ ਜੀ, ਵੀ ਜਿਹੜਾ ਆਪਣਾ ਬਿਹੇਵੀਅਰ ਹੈ ਉਹਦੇ ਵਿੱਚ ਜਿਹੜੇ ਆਪਣੇ ਪ੍ਰਗਤੀਸ਼ੀਲ ਜਾਂ ਡਾਇਨਾਮਿਕ ਚੇਂਜ ਆਉਂਦੇ ਨੇ, ਉਹ ਕੀ ਹੁੰਦੇ ਨੇ ਜੀ? ਉਹ ਆਪਣੇ ਅਨੁਭਵ ਹੁੰਦੇ ਨੇ ਜਿਹੜੇ ਕਿ ਆਪਣੇ ਐਕਸਪੀਰੀਅੰਸ ਦੇ ਦੁਆਰਾ ਆਉਂਦੇ ਨੇ, ਠੀਕ ਹੈ ਜੀ। ਕਹਿੰਦਾ ਸਿੱਖਣ ਦੀ ਇਹ ਪਰਿਭਾਸ਼ਾ ਕਿਸ ਨੇ ਦਿੱਤੀ ਸੀ ਜੀ? ਫਸਟ ਹੈ ਕਰੋ ਤੇ ਕਰੋ, ਸੈਕਿੰਡ ਹੈਗਾ ਜੀ ਗੈਟਸ, ਥਰਡ ਹੈਗਾ ਸਕਿਨਰ, ਫੋਰਥ ਹੈਗਾ ਜੀ ਵੁੱਡਵਰਥ। ਕਿਹਨੇ ਦਿੱਤੀ ਸੀ? ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਠੀਕ ਹੈ ਜੀ। ਗੈਟਸ ਨੇ ਦਿੱਤੀ ਸੀ ਆ ਪਰਿਭਾਸ਼ਾ ਵੀ ਸਿੱਖਣਾ ਕੀ ਹੈ, ਆਪਣੇ ਵਿਵਹਾਰ ਵਿੱਚ ਆਉਣ ਵਾਲਾ ਡਾਇਨੈਮਿਕ ਜਾਂ ਪ੍ਰਗਤੀਸ਼ੀਲ ਵਿਵਹਾਰ ਹੈ ਜੋ ਕੀ ਹੈ ਅਨੁਭਵ ਦੁਆਰਾ ਆਉਂਦਾ, ਠੀਕ ਹੈ ਜੀ। ਇਹ ਸਟੇਟਮੈਂਟ ਦਿੱਤੀ ਸੀ ਗੈਟਸ ਨੇ, ਠੀਕ ਹੈ। ਨੈਕਸਟ ਆ ਜਾਓ ਜੀ, ਫੋਰਥ ਕੁਐਸਚਨ ਦੇਖੋ ਜੀ। ਗ੍ਰਹਿਣ ਕਰਨਾ ਤੇ ਯਾਦ ਰੱਖਣਾ ਦੋਵੇਂ ਸਮੁੱਚੇ ਰੂਪ ਵਿੱਚ ਸਿੱਖਣ ਹਨ, ਕਿਸ ਵਿਦਵਾਨ ਨੇ ਕਿਹਾ? ਠੀਕ ਹੈ ਜੀ। ਵੀ ਹੁਣ ਇੱਕ ਸਟੇਟਮੈਂਟ ਦਿੱਤੀ ਹੈ ਵੀ ਗ੍ਰਹਿਣ ਕਰਨਾ ਤੇ ਯਾਦ ਰੱਖਣਾ ਦੋਵੇਂ ਸਮੁੱਚੇ ਰੂਪ ਵਿੱਚ ਸਿੱਖਣ ਹਨ, ਠੀਕ ਹੈ ਜੀ, ਮਤਲਬ ਲਰਨਿੰਗ ਨੇ ਦੋਨੇ, ਠੀਕ ਹੈ। ਇਹ ਕਿਹੜੇ ਵਿਦਵਾਨ ਨੇ ਕਿਹਾ ਸੀ ਜੀ? ਫਸਟ ਹੈਗਾ ਗੈਟਸ, ਸੈਕਿੰਡ ਹੈਗਾ ਸਕਿਨਰ, ਥਰਡ ਹੈਗਾ ਕਾਰਲ ਮਾਰਕਸ ਜਾਂ ਫੋਰ ਹੈਗਾ ਜੀ ਟੈਗੋਰ, ਠੀਕ ਹੈ ਜੀ। ਕਿਹਨੇ ਦਿੱਤੀ ਸੀ ਸਟੇਟਮੈਂਟ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਠੀਕ ਹੈ ਜੀ। ਇਹ ਜਿਹੜੇ ਬੀ ਐਫ ਸਕਿਨਰ ਸੀਗੇ ਆਪਣੇ, ਉਹਨਾਂ ਨੇ ਕਿਹਾ ਸੀ ਵੀ ਜਿਹੜਾ ਗ੍ਰਹਿਣ ਕਰਨਾ ਤੇ ਯਾਦ ਰੱਖਣਾ ਦੋਵੇਂ ਕੇ ਸਮੁੱਚੇ ਰੂਪ ਵਿੱਚ ਸਿੱਖਣ ਪ੍ਰਕਿਰਿਆ ਨੇ, ਠੀਕ ਹੈ ਜੀ। ਤਾਂ ਇਹ ਸਟੇਟਮੈਂਟ ਹੈਗੀ ਜੀ ਸਕਿਨਰ, ਠੀਕ ਹੈ ਜੀ। ਸੈਕਿੰਡ ਆਨਸਰ ਆ ਜਾਊਗਾ ਜੀ। ਅੱਗੇ ਚੱਲਦੇ ਹਾਂ ਜੀ, ਫਿਫਥ ਕੁਐਸਚਨ ਦੇਖੋ ਜੀ। ਸਿੱਖਣਾ ਤੇ ਗ੍ਰਹਿਣ ਕਰਨਾ ਇੱਕ ਅਜਿਹਾ ਪਰਿਵਰਤਨ ਹੈ ਜੋ ਮੂਲ ਰੂਪ ਵਿੱਚ ਸਥਾਈ ਹੈ, ਅਸਥਾਈ ਹੈ, ਕਾਲਪਨਿਕ ਹੈ ਜਾਂ ਸਥੂਲ ਹੈ, ਠੀਕ ਹੈ। ਕੀ ਆ ਜਾਊਗਾ ਆਨਸਰ ਇਹਦਾ ਜੀ? ਵੀ ਜਿਹੜਾ ਆਪਣਾ ਇੱਕ ਲਰਨਿੰਗ ਤੇ ਇੱਕ ਜਿਹੜੀ ਐਕੁਜੀਸ਼ਨ ਹੋ ਗਈ, ਆਪਣਾ ਗ੍ਰਹਿਣ ਕਰਨਾ, ਉਹ ਕਹਿੰਦਾ ਇੱਕ ਚੇਂਜੇਬਲ ਉਹ ਹੈ, ਮਤਲਬ ਪਰਿਵਰਤਨਸ਼ੀਲ ਨੇ, ਜੋ ਕਹਿੰਦਾ ਮੂਲ ਰੂਪ ਵਿੱਚ ਕੀ ਹੁੰਦੇ ਨੇ ਜੀ। ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ ਜੀ, ਉਹ ਸਥਾਈ ਨੇ, ਠੀਕ ਹੈ ਜੀ। ਵੀ ਜਿਹੜਾ ਪਰਿਵਰਤਨ ਹੈਗਾ ਤੇ ਜਿਹੜਾ ਗ੍ਰਹਿਣ ਕਰਨਾ ਉਹ ਸਥਾਈ ਹੈਗਾ, ਠੀਕ ਹੈ ਜੀ। ਵੀ ਜੋ ਜੋ ਆਪਾਂ ਸਿੱਖਦੇ ਰਹਿੰਦੇ ਹਾਂ, ਉਹ ਆਪਣੇ ਅਨੁਭਵਾਂ 'ਚ ਕੀ ਸ਼ਾਮਿਲ ਹੁੰਦਾ ਰਹਿੰਦਾ, ਉਹ ਆਪਣੇ ਅਨੁਭਵਾਂ 'ਚ ਰਹਿ ਕੇ ਆਪਣਾ ਮਾਇੰਡ 'ਚ ਜਾਂ ਨਵਾਂ ਕੰਸੈਪਟ ਕੋਈ ਸਿੱਖਦੇ ਹਾਂ ਜਾਂ ਨਵੀਂ ਲਰਨਿੰਗ ਹੁੰਦੀ, ਉਹ ਸਥਾਈ ਬਣ ਜਾਂਦੀ ਹੈ, ਠੀਕ ਹੈ, ਆਪਣੇ ਲਈ। ਤਾਂ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ। ਸਿਕਸ ਨੰਬਰ ਕੁਐਸਚਨ ਦੇਖੋ ਜੀ। ਕਹਿੰਦਾ ਬੱਚੇ ਦੇ ਵਿਵਹਾਰ ਵਿੱਚ ਆਏ ਪਰਿਵਰਤਨਾਂ ਨੂੰ ਸਿੱਖਣ ਤਾਂ ਹੀ ਕਹਿੰਦੇ ਹਨ ਜੇਕਰ ਉਹ ਆਇਆ ਹੋਵੇ ਵਿਰਸੇ ਕਾਰਨ, ਪਰੰਪਰਾਗਤ ਕਾਰਨ ਜਾਂ ਨਕਲ ਕਾਰਨ ਜਾਂ ਅਨੁਭਵ ਜਾਂ ਅਭਿਆਸ ਦੁਆਰਾ, ਠੀਕ ਹੈ ਜੀ। ਵੀ ਆਪਾਂ ਇੱਕ ਜਿਹੜੇ ਚੇਂਜ ਹੈ ਬੱਚੇ ਦੇ ਸਿੱਖਣ ਵਿੱਚ ਆ ਰਿਹਾ ਜੀ, ਤਾਂ ਹੀ ਉਹਨੂੰ ਸਿੱਖਣ ਕਹਿੰਦੇ ਹਾਂ ਵਿਵਹਾਰ ਵਿੱਚ, ਜਦੋਂ ਕਹਿੰਦਾ ਉਹ ਕਿੱਥੋਂ ਆਇਆ ਹੋਵੇ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਅਨੁਭਵ ਜਾਂ ਅਭਿਆਸ ਦੁਆਰਾ, ਠੀਕ ਹੈ ਜੀ। ਜਾਂ ਤਾਂ ਉਹਨੇ ਐਕਸਪੀਰੀਅੰਸ ਹੋਏ ਹੋਣ ਜਾਂ ਉਹਨੇ ਕੋਈ ਅਭਿਆਸ ਕੀਤਾ ਹੋਵੇ, ਤਾਂ ਹੀ ਉਹਨੂੰ ਕੀ ਹੈ ਜਿਹੜੇ ਉਹਦੇ ਬਿਹੇਵੀਅਰ ਵਿੱਚ ਕੀ ਹੈ ਪਰਿਵਰਤਨ ਆਉਂਦੇ ਨੇ, ਜਿਹਨੂੰ ਆਪਾਂ ਸਿੱਖਣ ਕਹਿੰਦੇ ਹਾਂ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਨੈਕਸਟ ਆ ਜਾਊ ਜੀ ਸੈਵਨਥ ਕੁਐਸਚਨ ਦੇਖੋ। ਕਹਿੰਦਾ ਸਿੱਖਣ ਨਾਲ ਬੱਚਾ ਗ੍ਰਹਿਣ ਕਰਦਾ ਹੈ ਗਿਆਨ, ਕੌਸ਼ਲ, ਮਨੋਵਿਰਤੀਆਂ ਜਾਂ ਗਿਆਨ, ਕੌਸ਼ਲ ਤੇ ਮਨੋਵਿਰਤੀਆਂ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਠੀਕ ਹੈ ਜੀ। ਵੀ ਦੇਖੋ ਸਿੱਖਣ ਨਾਲ ਕੀ ਹੁੰਦਾ, ਲਰਨਿੰਗ ਨਾਲ ਕੀ ਹੁੰਦਾ, ਇੱਕ ਤਾਂ ਆਪਾਂ ਨੌਲੇਜ ਆਉਂਦੀ ਹੈ, ਫਿਰ ਆਪਣੇ 'ਚ ਸਕਿੱਲਸ ਡਿਵੈਲਪਮੈਂਟ ਹੁੰਦੀਆਂ ਨੇ, ਫਿਰ ਜਿਹੜੇ ਆਪਣੇ ਮਨੋਵਿਗਿਆਨਿਕ ਮਿਰਤੀਆਂ ਵਿਰਤੀਆਂ ਨੇ, ਠੀਕ ਹੈ ਜੀ, ਵੀ ਮਤਲਬ ਆਪਣੀ ਜਿਹੜੀ ਸਾਈਕੋਲੋਜੀਕਲ ਆਪਣੀ ਪ੍ਰਵਿਰਤੀਆਂ ਨੇ ਜੀ, ਉਹਨਾਂ ਦਾ ਵੀ ਕੀ ਹੈ ਵਿਕਾਸ ਹੁੰਦਾ, ਜਾਂ ਉਹਨਾਂ ਨੂੰ ਵੀ ਕੀ ਆਪਾਂ ਗ੍ਰਹਿਣ ਕਰਦੇ ਹਾਂ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਨੈਕਸਟ ਆ ਜਾਓ ਜੀ ਏਟਥ ਕੁਐਸਚਨ ਦੇਖੋ ਜੀ।
ਸਿੱਖਣ ਕਹਿੰਦੇ ਇੱਕ ਅਜਿਹੀ ਪ੍ਰਕਿਰਿਆ ਹੈ ਜੋ ਵਰਣਨਯੋਗ ਹੈ, ਨਿਰੀਖਣਯੋਗ ਹੈ, ਮਾਪਣਯੋਗ ਹੈ ਜਾਂ ਇਹ ਸਭ ਕੁਝ ਹੈ। ਠੀਕ ਹੈ ਜੀ। ਕੀ ਹੈ ਸਿੱਖਣ? ਕਹਿੰਦਾ ਵੀ ਲਰਨਿੰਗ ਹੈ, ਉਹ ਕਿਹੜਾ ਪ੍ਰੋਸੈਸ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸਭ ਕੁਝ। ਠੀਕ ਹੈ ਜੀ, ਇਹ ਸਭ ਕੁਝ। ਠੀਕ ਹੈ, ਫੋਰਥ ਆਨਸਰ ਆ ਜਾਊਗਾ ਵੀ ਦੇਖੋ ਵਰਣਨਯੋਗ ਵੀ ਹੈ ਤੇ ਜਿਹੜਾ ਆਬਜ਼ਰਵੇਸ਼ਨ ਵੀ ਹੈ, ਠੀਕ ਹੈ ਜੀ, ਮਤਲਬ ਨਿਰੀਖਣਯੋਗ ਵੀ ਹੈ ਤੇ ਮਾਪਣਾ ਆਪਾਂ ਕੀ ਹੈ ਮੇਜ਼ਰਮੈਂਟ ਕਰ ਸਕਦੇ ਹਾਂ। ਠੀਕ ਹੈ, ਤਾਂ ਇਹ ਸਾਰਾ ਕੁਛ ਹੈ ਸਿੱਖਣ। ਠੀਕ ਹੈ ਜੀ, ਤਾਂ ਆਨਸਰ ਆ ਜਾਊਗਾ ਜੀ ਫੋਰਥ, ਇਹ ਸਭ ਕੁਝ। ਠੀਕ ਹੈ, ਨੈਕਸਟ ਆ ਜਾਓ ਜੀ, ਨਾਈਨਥ ਨੰਬਰ ਦੇਖੋ ਜੀ। ਨਾਈਨਥ ਨੰਬਰ ਦੇਖੋ, ਕਹਿੰਦਾ ਸਿੱਖਣ ਇੱਕ ਵਿਅਕਤੀ ਲਈ ਹੁੰਦਾ ਹੈ ਵਿਅਕਤੀਗਤ, ਸਮੂਹਿਕ, ਸ਼੍ਰੇਣੀਗਤ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਠੀਕ ਹੈ ਜੀ, ਵੀ ਜਿਹੜਾ ਆਪਣਾ ਸਿੱਖਣ ਹੈ ਉਹ ਕਿਵੇਂ ਹੁੰਦਾ ਜੀ? ਉਹ ਵਿਅਕਤੀਗਤ ਹੁੰਦਾ ਹੈਗਾ ਜਾਂ ਸਮੂਹਿਕ ਹੁੰਦਾ, ਸ਼੍ਰੇਣੀਗਤ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦਾ ਆਨਸਰ ਆ ਜਾਊਗਾ ਜੀ ਵਿਅਕਤੀਗਤ। ਠੀਕ ਹੈ, ਫਸਟ ਆਨਸਰ ਆ ਜਾਊਗਾ। ਠੀਕ ਹੈ ਜੀ, ਵੀ ਜਿਹੜਾ ਸਿੱਖਣ ਹੈਗਾ ਉਹ ਕੀ ਹੈ, ਇੰਡੀਵਿਜੂਅਲ ਵਿੱਚ ਆਪਦਾ ਇੱਕ ਅਲੱਗ ਹੁੰਦਾ ਲਰਨਿੰਗ। ਠੀਕ ਹੈ, ਹਰੇਕ ਦੀ ਲਰਨਿੰਗ ਹੈ ਉਹ ਅਲੱਗ ਹੁੰਦੀ ਹੈ। ਠੀਕ ਹੈ, ਇੰਡੀਵਿਜੂਅਲ ਹੁੰਦੇ ਜਿਹੜਾ ਸਿੱਖਣ ਹੈ ਜੀ। ਤਾਂ ਆਨਸਰ ਆ ਜਾਊਗਾ ਫਸਟ ਹੀ। ਨੈਕਸਟ ਆ ਜਾਓ ਜੀ, ਦਸਵਾਂ ਕੁਐਸਚਨ ਦੇਖੋ ਜੀ, ਕਹਿੰਦਾ ਸਿੱਖਣ ਤੇ ਗ੍ਰਹਿਣਤਾ ਦੀ ਮਾਰਤਾ ਤੇ ਗੁਣਵੱਤਾ ਨੂੰ ਨਿਯੰਤਰਿਤ ਕਰਨਾ ਕਰਨਾ ਹੈ। ਠੀਕ ਹੈ ਜੀ, ਵੀ ਕੀ ਹੈ ਜਿਹੜੀ ਆਪਣੀ ਸਿੱਖਣ ਤੋਂ ਜਿਹੜੀ ਆਪਣੀ ਗ੍ਰਹਿਣਤਾ ਉਹਦੇ ਵਿੱਚ ਮਾਹਿਰਤਾ ਤੇ ਗੁਣਵੱਤਾ ਨੂੰ ਆਪਾਂ ਨਿਯੰਤਰਣ ਕਿਹਦੇ ਨਾਲ ਕਰਦੇ ਹਾਂ ਜੀ? ਫਸਟ ਹੈਗਾ ਅਧਿਆਪਕ, ਸੈਕਿੰਡ ਹੈਗਾ ਜੀ ਪ੍ਰੇਰਨਾ, ਥਰਡ ਹੈਗਾ ਸਿੱਖਿਆ ਸਾਧਨ, ਫੋਰਥ ਹੈਗਾ ਨਕਲ। ਠੀਕ ਹੈ ਜੀ, ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ। ਠੀਕ ਹੈ ਜੀ, ਮੋਟੀਵੇਸ਼ਨ ਹੁੰਦਾ ਜਿਹਦੇ ਨਾਲ ਕੀ ਹੈ ਆਪਣੀ ਜਿਹੜੀ ਸਿੱਖਣ ਹੈ ਜਾਂ ਗ੍ਰਹਿਣ ਤੇ ਐਕੁਜੀਸ਼ਨ ਹੈ ਉਹਦੇ ਵਿੱਚ ਕੀ ਹੈ ਗੁਣਵੱਤਾ ਦਾ ਨਿਯੰਤਰਣ ਕਰ ਸਕਦੇ ਹਾਂ। ਠੀਕ ਹੈ, ਮੋਟੀਵੇਸ਼ਨ ਨਾਲ। ਸੈਕਿੰਡ ਆਨਸਰ ਆ ਜਾਊਗਾ ਪ੍ਰੇਰਨਾ ਨਾਲ। ਠੀਕ ਹੈ, ਗਿਆਰ੍ਹਵਾਂ ਕੁਐਸਚਨ ਆ ਜਾਓ ਜੀ, ਸਿੱਖਣ ਕਿਸ ਕਿਸਮ ਦੀ ਪ੍ਰਕਿਰਿਆ ਹੈ? ਅਧਿਆਤਮਿਕ, ਮਨੋਵਿਗਿਆਨਿਕ, ਰਹੱਸਵਾਦੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਠੀਕ ਹੈ ਜੀ, ਵੀ ਜਿਹੜੀ ਆਪਣੀ ਲਰਨਿੰਗ ਪ੍ਰੋਸੈਸ ਹੈਗਾ ਉਹ ਕਿਸ ਪ੍ਰਕਾਰ ਦਾ ਪ੍ਰੋਸੈਸ ਹੈ ਜੀ? ਉਹ ਇੱਕ ਅਧਿਆਤਮਿਕ ਹੈ, ਠੀਕ ਹੈ ਜੀ, ਜਾਂ ਮਨੋਵਿਗਿਆਨਿਕ ਜਾਂ ਰਹੱਸਵਾਦੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਮਨੋਵਿਗਿਆਨਿਕ। ਠੀਕ ਹੈ ਜੀ, ਵੀ ਜਿਹੜਾ ਆਪਣਾ ਸਿੱਖਣ ਹੈ ਜੀ ਉਹ ਕੀ ਹੈ ਇੱਕ ਮਨੋਵਿਗਿਆਨਿਕ ਕੀ ਹੈਗਾ ਪ੍ਰਕਿਰਿਆ। ਠੀਕ ਹੈ ਜੀ, ਸਿੱਖਣ ਕੀ ਆਪਣੀ ਇੱਕ ਮਨੋਵਿਗਿਆਨਿਕ ਪ੍ਰਕਿਰਿਆ। ਠੀਕ ਹੈ ਜੀ, ਆਪਣੇ ਮਾਈਂਡ 'ਚ ਥੋਟ ਹੁੰਦੇ, ਠੀਕ ਹੈ, ਤਾਂ ਇਹ ਆਪਣੇ ਮਾਈਂਡ ਨਾਲ ਸੰਬੰਧਿਤ ਹੈ। ਠੀਕ ਹੈ, ਨੈਕਸਟ ਆ ਜਾਓ ਜੀ, ਬਾਰ੍ਹਵਾਂ ਕੁਐਸਚਨ ਦੇਖੋ, ਕਹਿੰਦਾ ਜਲਦੀ ਸਿੱਖਣ ਅਤੇ ਗ੍ਰਹਿਣ ਕਰਨ ਲਈ ਵਿਦਿਆਰਥੀ ਨੂੰ ਹੋਣਾ ਚਾਹੀਦਾ ਹੈ ਕਾਰਜਸ਼ੀਲ, ਆਲਸੀ, ਆਧੁਨਿੰਦਾ ਜਾਂ ਇਹ ਇਹ ਸਾਰੇ ਗੁਣ। ਠੀਕ ਹੈ ਜੀ, ਕੀ ਹੋਣਾ ਚਾਹੀਦਾ, ਕੀ ਆਨਸਰ ਆ ਜਾਊਗਾ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਕਾਰਜਸ਼ੀਲ ਹੋਣਾ ਚਾਹੀਦਾ, ਠੀਕ ਹੈ ਜੀ। ਵੀ ਆਪਾਂ ਨੇ ਇੱਕ ਤਾਂ ਜਲਦੀ ਸਿੱਖਣਾ ਹੈਗਾ, ਠੀਕ ਹੈ ਜੀ, ਇੱਕ ਗ੍ਰਹਿਣ ਐਕੁਜੀਸ਼ਨ ਆਪਣੀ ਤੇਜ਼ ਹੋਣੀ ਚਾਹੀਦੀ, ਉਹਦੇ ਲਈ ਕੀ ਆਪਾਂ ਨੂੰ ਕਾਰਜਸ਼ੀਲ ਹੋਣਾ ਚਾਹੀਦਾ, ਤਾਂ ਹੀ ਆਪਾਂ ਕੀ ਆਪਣੀ ਜਿਹੜੀ ਸਿੱਖਣ ਲਰਨਿੰਗ ਅਤੇ ਜਿਹੜੀ ਐਕੁਜੀਸ਼ਨ ਆਪਣਾ ਪ੍ਰੋਸੈਸ ਹੈਗਾ ਉਹ ਜਲਦੀ ਹੋ ਜਾਂਦਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਫਸਟ ਹੀ। ਨੈਕਸਟ ਆ ਜਾਓ। ਵਧੇਰੇ ਬੁੱਧੀਮਾਨ ਵਿਅਕਤੀ ਸਿੱਖਦਾ ਹੈ ਜਲਦੀ ਤੇ ਵਧੇਰੇ, ਹੌਲੀ ਹੌਲੀ, ਹੌਲੀ ਹੌਲੀ ਪਰ ਸਥਾਈ, ਜਲਦੀ ਪਰ ਘੱਟ, ਠੀਕ ਹੈ ਜੀ। ਵੀ ਜਿਹੜਾ ਮੋਸਟ ਇੰਟੈਲੀਜੈਂਟ ਵਿਅਕਤੀ ਹੁੰਦਾ ਕਿਵੇਂ ਸਿੱਖਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਜਲਦੀ ਤੇ ਵਧੇਰੇ, ਠੀਕ ਹੈ ਜੀ। ਵੀ ਜਿਹੜਾ ਜਿਹਦੀ ਬੁੱਧੀ ਤੇਜ਼ ਹੋਵੇ ਉਹ ਕੀ ਹੈ, ਇੱਕ ਤਾਂ ਜਲਦੀ ਸਿੱਖੂਗਾ, ਇੱਕ ਜਲਦੀ ਵਧੇਰੇ ਸਿੱਖੂ, ਬਾਹਲਾ ਕੁਛ ਸਿੱਖੂਗਾ, ਠੀਕ ਹੈ। ਤਾਂ ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਆ ਜਾਓ ਜੀ, ਚੌਦਵਾਂ ਕੁਐਸਚਨ ਦੇਖੋ ਜੀ। ਕਹਿੰਦਾ ਸਮਾਜਿਕ ਸਿੱਖਣਾ ਤੋਂ ਭਾਵ ਹੈ ਸਕੂਲ ਤੋਂ ਸਿੱਖਣਾ, ਪਰਿਵਾਰ ਤੇ ਸਮਾਜ ਤੋਂ ਸਿੱਖਣਾ, ਦੂਸਰੇ ਸੱਭਿਆਚਾਰ ਤੋਂ ਸਿੱਖਣਾ ਜਾਂ ਅੰਦਰੂਨੀ ਸਿੱਖਣ, ਠੀਕ ਹੈ ਜੀ। ਵੀ ਆਪਣਾ ਇੱਕ ਜਿਹੜਾ ਸੋਸ਼ਲ ਆਪਣਾ ਲਰਨਿੰਗ ਹੈ ਜੋ ਕੀ, ਉਹ ਤੋਂ ਕੀ ਭਾਵ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪਰਿਵਾਰ ਤੇ ਸਮਾਜ ਤੋਂ ਸਿੱਖਣ, ਠੀਕ ਹੈ ਜੀ। ਵੀ ਸੋਸ਼ਲ ਸਿੱਖਣਾ ਤੋਂ ਭਾਵ ਆਪਣਾ ਕੀ ਹੈਗਾ? ਪਰਿਵਾਰ ਜਾਂ ਸਮਾਜ ਤੋਂ ਸਿੱਖਣਾ, ਠੀਕ ਹੈ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਆ ਜਾਓ ਜੀ, ਪੰਦਰਵਾਂ ਕੁਐਸਚਨ ਦੇਖੋ ਜੀ। ਸਿੱਖਣ ਤੇ ਅਧਿਆਪਨ ਵਿਚਕਾਰ ਕੋਈ ਅੰਤਰ ਨਹੀਂ, ਗੂੜ੍ਹਾ ਸੰਬੰਧ ਹੈ, ਥੋੜ੍ਹਾ ਥੋੜ੍ਹਾ ਸੰਬੰਧ ਹੈ ਜਾਂ ਸੰਬੰਧ ਕੀਤਾ ਜਾ ਸਕਦਾ, ਠੀਕ ਹੈ ਜੀ। ਵੀ ਇਹਨਾਂ 'ਚ ਕੀ ਹੈਗਾ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਵੀ ਕੀ ਹੈਗਾ, ਬਹੁਤ ਗੂੜ੍ਹਾ ਸੰਬੰਧ ਹੈ, ਠੀਕ ਹੈ ਜੀ। ਵੀ ਲਰਨਿੰਗ ਤੇ ਜਿਹੜਾ ਇੱਕ ਅਧਿਆਪਨ ਹੁੰਦਾ ਉਹਦੇ ਵਿਚਕਾਰ, ਠੀਕ ਹੈ ਜੀ, ਜਿਹੜੀ ਆਪਣੀ ਟੀਚਿੰਗ ਹੁੰਦੀ ਹੈ ਤੇ ਲਰਨਿੰਗ ਹੁੰਦਾ ਉਹਦੇ ਵਿੱਚ ਕੀ ਹੈਗਾ, ਬਹੁਤ ਹੀ ਜ਼ਿਆਦਾ ਗੂੜ੍ਹਾ ਸੰਬੰਧ ਹੈ, ਠੀਕ ਹੈ ਜੀ। ਜਿਹੜਾ ਡੀਪ ਰਿਲੇਸ਼ਨਸ਼ਿਪ ਹੈ ਦੋਨਾਂ 'ਚ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਸੈਕਿੰਡ ਜੀ। ਨੈਕਸਟ ਆ ਜੀ, ਸੋਲ੍ਹਵਾਂ ਦੇਖੋ ਜੀ। ਕਹਿੰਦਾ ਸਿੱਖਣ ਨਾਲ ਬੱਚੇ ਦੇ ਵਿਵਹਾਰ ਵਿੱਚ ਕੋਈ ਪਰਿਵਰਤਨ ਨਹੀਂ ਆਉਂਦਾ, ਕੁਝ ਪਰਿਵਰਤਨ ਆਉਂਦਾ ਹੈ, ਰਿਣਾਤਮਕ ਪ੍ਰਭਾਵ ਪੈਂਦਾ ਹੈ ਜਾਂ ਪਹਿਲੀ ਹਾਲਤ ਹੀ ਰਹਿੰਦੀ ਹੈ, ਠੀਕ ਹੈ। ਕੀ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਠੀਕ ਹੈ। ਸੈਕਿੰਡ ਆਨਸਰ ਆ ਜਾਊਗਾ ਵੀ ਕੁਝ ਪਰਿਵਰਤਨ ਆਉਂਦਾ, ਠੀਕ ਹੈ। ਵੀ ਲਰਨਿੰਗ ਨਾਲ ਆਪਣੇ ਬਿਹੇਵੀਅਰ ਲਾ ਲਓ, ਠੀਕ ਹੈ, ਉਹਦੇ ਵਿੱਚ ਕੀ ਹੈ, ਕੋਈ ਨਾ ਕੋਈ ਜ਼ਰੂਰ ਚੇਂਜਸ ਤਾਂ ਆਉਂਦੇ ਹੀ ਨੇ, ਠੀਕ ਹੈ ਜੀ। ਤਾਂ ਆ ਜਾਊਗਾ ਸੈਕਿੰਡ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ। ਕਹਿੰਦਾ ਸਿੱਖਣਾ ਵਿਵਹਾਰ ਵਿੱਚ ਪਰਿਵਰਤਨ ਲਿਆਉਣਾ ਹੈ, ਕਿਸ ਨੇ ਕਿਹਾ ਸੀ, ਠੀਕ ਹੈ ਜੀ। ਵੀ ਇਹ ਸਟੇਟਮੈਂਟ ਕਿਹਨੇ ਦਿੱਤੀ ਸੀ ਵੀ ਜਿਹੜਾ ਸਿੱਖਣਾ ਹੈਗਾ ਉਹ ਵਿਵਹਾਰ ਵਿੱਚ ਪਰਿਵਰਤਨ ਲਿਆਉਣਾ ਹੈ ਜੀ, ਇਹ ਕਿਸ ਨੇ ਕਿਹਾ ਸੀਗਾ? ਫਸਟ ਹੈਗਾ ਜੀ ਵੁੱਡਵਰਥ, ਸੈਕਿੰਡ ਹੈ ਗੈਟਸ, ਥਰਡ ਹੈਗਾ ਮਹਾਤਮਾ ਗਾਂਧੀ ਜਾਂ ਫੋਰਥ ਹੈਗਾ ਜੀ ਮਨ, ਠੀਕ ਹੈ। ਕਿਹਨੇ ਕਿਹਾ ਸੀ? ਕੀ ਆ ਜਾਊਗਾ ਆਨਸਰ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਮਨ, ਠੀਕ ਹੈ ਜੀ। ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਕੀ ਹੈ ਸਿੱਖਣਾ ਵਿਵਹਾਰ ਵਿੱਚ ਕੀ ਹੈ ਪਰਿਵਰਤਨ ਲਿਆਉਣਾ, ਠੀਕ ਹੈ ਜੀ, ਕਿਹਾ ਸੀ ਮਨ ਨੇ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਫੋਰਥ, ਠੀਕ ਹੈ। ਸੋ ਇਹ ਸੀ ਮੇਰੀ ਅੱਜ ਦੀ ਕਲਾਸ। ਕਿਵੇਂ ਲੱਗੀ ਕਲਾਸ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਤੇ ਡਿਸਕ੍ਰਿਪਸ਼ਨ 'ਚ ਮੇਰੇ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਜੀ, ਉਹਨੂੰ ਤੁਸੀਂ ਜ਼ਰੂਰ ਜੁਆਇਨ ਕਰ ਲਿਓ ਤਾਂ ਕਿ ਤੁਸੀਂ ਜਿਹੜੇ ਕੁਐਸਚਨ ਅੱਜ ਆਪਾਂ ਕਲਾਸ ਕੀਤੀ ਆ ਉਹਦੀ ਰਿਵੀਜ਼ਨ ਕਰ ਸਕੋ, ਠੀਕ ਹੈ ਜੀ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ, thank you ਜੀ।